ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ ਤੁਹਾਨੂੰ WhatsApp। ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੇ ਕੁਝ ਵਧੀਆ ਰਿਸ਼ਤੇ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਦੀਪਕ ਕੁਮਾਰ, ਪਤਾ ਬਟਾਲਾ ਏਰੀਆ, ਕਾਸਟ ਹੈ ਜੀ ਰਾਮਗੜ੍ਹੀਆ ਤੇ ਪਿਤਾ ਦਾ ਨਾਮ ਹੈ ਹੀਰਾ ਲਾਲ, ਮਾਤਾ ਦਾ ਨਾਮ ਹੈ ਜੀ ਦਵਿੰਦਰ ਕੌਰ। ਭੈਣ ਇਹਨਾਂ ਦੀ ਇੱਕ ਹੈ ਜੀ, ਮੈਰਿਡ ਯੂਕੇ ਦੇ ਵਿੱਚ। ਉਮਰ ਹੈ ਮੁੰਡੇ ਦੀ 2/11/1994 ਦਾ ਡੇਟ ਆਫ ਬਰਥ ਹੈ ਜੀ। ਮੁੰਡਾ ਪ੍ਰਾਈਵੇਟ ਬੈਂਕ ਦੇ ਵਿੱਚ ਨੌਕਰੀ ਕਰਦਾ ਹੈ ਜੀ, 40,000 ਰੁਪਈਆ ਤਨਖਾਹ ਮਹੀਨੇ ਦੀ। ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਘਰੇਲੂ ਪਰਿਵਾਰ ਦੀ ਹੋਵੇ, ਕੁੜੀ ਦੀ ਉਮਰ 25 ਸਾਲ ਤੱਕ ਦੀ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਵਿਸ਼ਾਲ ਅਰੋੜਾ, ਪਤਾ ਅਜਨਾਲਾ, ਉਮਰ ਹੈ 4/4/1993 ਦਾ ਡੇਟ ਆਫ ਬਰਥ ਹੈ ਜੀ। ਜਨਮ ਦਾ ਟਾਈਮ ਹੈ 12:30 PM ਦਾ ਸਮਾਂ। ਬਰਥ ਪਲੇਸ ਹੈ ਜੀ ਅੰਮ੍ਰਿਤਸਰ ਸਾਹਿਬ। ਕੱਦ ਕਾਠ ਹੈ ਮੁੰਡੇ ਦਾ 5 ਫੁੱਟ 9 ਇੰਚ ਦੀ ਹਾਈਟ ਹੈ। ਭੈਣਾਂ ਇਹਨਾਂ ਦੀਆਂ ਦੋ ਨੇ ਜੀ, ਮੈਰਿਡ, ਤੇ ਕੰਮਕਾਰ ਹੈ ਮੁੰਡਾ ਅਜਨਾਲੇ ਦੇ ਵਿੱਚ ਕੰਮ ਕਰਦਾ ਹੈ, 50,000 ਰੁਪਈਆ ਪਲੱਸ ਤਨਖਾਹ ਜੀ। ਪਿਤਾ ਇਹਨਾਂ ਦੇ ਐਕਸਪਾਇਰ ਨੇ ਤੇ ਮਾਤਾ ਹਾਊਸ ਵਾਈਫ ਨੇ। ਇਹਨਾਂ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਪ੍ਰੀਤ ਸਿੰਘ, ਗੁਰਸਿੱਖ ਪਰਿਵਾਰ ਹੈ ਜੀ, ਪਤਾ ਮੋਗਾ ਏਰੀਆ, ਪਿਤਾ ਦਾ ਨਾਮ ਹੈ ਹਰਚਰਨ ਸਿੰਘ, ਕਾਸਟ ਹੈ ਜੀ ਰਾਮਗੜ੍ਹੀਆ ਤੇ ਉਮਰ ਹੈ 2/8/1994 ਦਾ ਡੇਟ ਆਫ ਬਰਥ ਹੈ ਜੀ। ਕੱਦ ਕਾਠ ਹੈ 5 ਫੁੱਟ 10 ਇੰਚ ਦੀ ਹਾਈਟ ਹੈ। ਗੋਤ ਹੈ ਇਹਨਾਂ ਦਾ ਭੂਈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ BA, ITI ਦਾ ਡਿਪਲੋਮਾ ਕਰਿਆ ਹੋਇਆ ਇਲੈਕਟ੍ਰੀਕਲ ਦਾ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਬਰਨਾਲਾ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਗੋਤ ਹੈ ਢਿੱਲੋਂ। ਉਮਰ ਹੈ ਜੀ ਮੁੰਡੇ ਦੀ 23/1/2001 ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ 5 ਫੁੱਟ 9 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਗ੍ਰੈਜੂਏਟਡ। ਭੈਣ ਇਹਨਾਂ ਦੀ ਇੱਕ ਹੈ ਜੀ, ਕੈਨੇਡਾ PR ਹੈ ਤੇ ਕੰਮ ਕਰ ਰਿਹਾ ਜੀ। 9 ਕਿੱਲੇ ਜ਼ਮੀਨ ਹੈ ਮੁੰਡੇ ਕੋਲ ਤੇ ਕੈਨੇਡਾ ਵਰਕ ਪਰਮਿਟ ਤੇ ਕੰਮ ਕਰ ਰਿਹਾ। ਪਿਤਾ ਦਾ ਆਪਣਾ ਡੇਅਰੀ ਫਾਰਮ ਆ ਜੀ। ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ, ਐਜੂਕੇਟਡ ਹੋਵੇ, ਕੈਨੇਡਾ PR ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਪ੍ਰੀਤ ਸਿੰਘ, ਪਤਾ ਬਠਿੰਡਾ ਏਰੀਆ, ਕਾਸਟ ਹੈ ਜੀ ਖੱਤਰੀ ਤੇ ਉਮਰ ਹੈ ਮੁੰਡੇ ਦੀ 30 ਸਾਲ। ਗੋਤ ਹੈ ਜੀ ਚੋਪੜਾ ਤੇ ਕੱਦ ਕਾਠ ਹੈ 5 ਫੁੱਟ 7 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ 8 ਪਾਸ ਤੇ ਭੈਣਾਂ ਇਹਨਾਂ ਦੀਆਂ ਤਿੰਨ ਨੇ, ਜਿਨ੍ਹਾਂ ਵਿੱਚੋਂ ਇੱਕ ਭੈਣ ਮੈਰਿਡ ਆ ਤੇ ਦੋ ਅਨਮੈਰਿਡ ਨੇ ਜੀ। ਕੰਮਕਾਰ ਹੈ ਜੀ ਆਪਣੀ ਦੁਕਾਨ ਹੈ ਮੁੰਡੇ ਦੀ। ਮੰਗ ਹੈ ਇਹਨਾਂ ਦੀ ਕਿ ਕੁੜੀ ਘਰੇਲੂ ਚਾਹੀਦੀ ਹੈ ਇਹਨਾਂ ਨੂੰ, ਹੋਰ ਦਾਜ ਦਹੇਜ ਦੀ ਕੋਈ ਮੰਗ ਨਹੀਂ ਜੀ ਪਰਿਵਾਰ ਦੀ। ਨੰਬਰ ਦਿੱਤਾ ਗਿਆ, ਤੁਸੀਂ ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਦੀਪ ਸਿੰਘ ਸੁਰਜੀਤ ਸਿੰਘ, ਪਤਾ ਮੋਹਾਲੀ ਏਰੀਆ ਜੀ। ਉਮਰ ਹੈ 22/8/1992 ਦਾ ਡੇਟ ਆਫ ਬਰਥ ਹੈ। ਕਾਸਟ ਹੈ ਜੀ ਇਹਨਾਂ ਦੀ ਜੱਟ ਸਿੱਖ ਤੇ ਗੋਤ ਹੈ ਗੰਡੇ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ 2 ਤੇ ਕੱਦ ਕਾਠ ਹੈ 5 ਫੁੱਟ 9 ਇੰਚ ਦੀ ਹਾਈਟ ਹੈ। ਭੈਣਾਂ ਇਹਨਾਂ ਦੀਆਂ ਦੋ ਨੇ ਜੀ ਮੈਰਿਡ ਤੇ ਕੰਮ ਕਾਰ ਹੈ ਮੁੰਡਾ ਇਟਲੀ ਦੇ ਵਿੱਚ PR ਹੈ। 4 ਕਿੱਲੇ ਜ਼ਮੀਨ ਹੈ ਜੀ ਤੇ ਇਹਨਾਂ ਦੇ ਵਾਈਫ ਦੀ ਡੈਥ ਹੋ ਗਈ ਸੀ ਜੀ। ਇੱਕ ਬੇਟਾ ਇਹਨਾਂ ਕੋਲ 9 ਸਾਲ ਦਾ। ਲੜਕਾ ਇਹ ਸਰਦਾਰ ਹੈ ਜੀ, ਪੱਗ ਬੰਨ੍ਹਦਾ, ਵਧੀਆ ਗੁਰਸਿੱਖ ਫੈਮਿਲੀ ਆ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ। ਵਿਆਹ ਤੋਂ ਬਾਅਦ ਲੜਕਾ ਲੜਕੀ ਬਾਹਰ ਜਾਣਗੇ, ਬਿਨਾਂ ਬੱਚੇ ਵਾਲੇ ਸੰਪਰਕ ਕਰਨ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ ਅੰਮ੍ਰਿਤਧਾਰੀ, ਪਤਾ ਤਲਵੰਡੀ ਭਾਈ ਏਰੀਆ, ਕਾਸਟ ਹੈ ਜੀ ਰਾਮਗੜ੍ਹੀਆ, ਗੋਤ ਹੈ ਜੀ ਧਮੂ ਤੇ ਉਮਰ ਹੈ ਮੁੰਡੇ ਦੀ 11/8/92 ਦਾ ਡੇਟ ਆਫ ਬਰਥ ਹੈ। ਭਰਾ ਇਹਨਾਂ ਦਾ ਇੱਕ ਹੈ ਜੀ ਅਨਮੈਰਿਡ ਤੇ ਭੈਣ ਇਹਨਾਂ ਦੀ ਇੱਕ ਮੈਰਿਡ ਆ। ਕੱਦ ਕਾਠ ਹੈ ਜੀ 5 ਫੁੱਟ 11 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ 2 ਤੇ ਕੰਮ ਕਾਰ ਹੈ ਜੀ ਰਾਜ ਮਿਸਤਰੀ ਤੇ ਠੇਕੇਦਾਰ ਨਾਲ ਮੁੰਡਾ ਟਾਈਲਾਂ ਦਾ ਕੰਮ ਕਰਦਾ ਹੈ। ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਹੋਵੇ, ਘਰੇਲੂ ਹੋਵੇ। ਕੱਦ ਕਾਠ ਲੜਕੀ ਦਾ 5 ਫੁੱਟ 3 ਇੰਚ ਤੋਂ ਉੱਪਰ ਹੋਵੇ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ।